ਵੋਟ ਪਾਣੀ ਲੋਕਾਂ ਨੇ ਪੈਸੇ ਲੈ ਕੇ, ਵੋਟ ਪਾਣੀ ਤੁਸੀਂ ਦਾਰੂ ਦੀ ਬੋਤਲ ਲੈ ਕੇ, ਵੋਟ ਪਾਉਣੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਵੋਟ ਪਾਉਣੀ ਤੁਸੀਂ ਪਿੰਡ ਦੇ ਪੰਚ ਦੇ ਕਹੇ ਤੋਂ, ਵੋਟ ਪਾਉਣੀ ਤੁਸੀਂ ਪਿੰਡ ਦੇ ਸਰਪੰਚ ਦੇ ਕਹੇ ਤੋਂ, ਫਿਰ ਤੁਸੀਂ ਭਾਲਦੇ ਹੋ ਬਦਲਾਅ। ਵੋਟਾਂ ਤੁਹਾਡੀਆਂ ਵਿਕਦੀਆਂ ਨੇ, ਆਟੇ ਪਿੱਛੇ ਤੁਸੀਂ ਵੋਟ ਪਾਉਂਦੇ ਹੋ, ਦਾਰੂ ਦੀ ਬੋਤਲ ਪਿੱਛੇ ਤੁਸੀਂ ਵੋਟ ਪਾਉਂਦੇ ਹੋ, ਖੰਡ ਪਿੱਛੇ, ਚਾਹ ਪੱਤੀ ਪਿੱਛੇ, ਦੁੱਧ ਪਿੱਛੇ ਤੁਸੀਂ ਵੋਟ ਪਾਉਂਦੇ ਹੋ, ਪੈਸਿਆਂ ਪਿੱਛੇ ਤੁਸੀਂ ਵਿਕ ਜਾਂਦੇ ਹੋ, ਆਪਣੀ ਨਿੱਜੀ ਰਿਸ਼ਤੇਦਾਰੀਆਂ ਪਿੱਛੇ ਤੁਸੀਂ ਵਿਕ ਜਾਂਦੇ ਹੋ। ਫਿਰ ਤੁਸੀਂ ਕਹਿੰਦੇ ਹੋ ਕਿ ਸਾਡੇ ਜਿਹੜੇ ਸਿਆਸਤਦਾਨ ਨੇ, ਇਹ ਸਿਆਸਤਦਾਨ ਦੇਸ਼ ਦਾ ਭਲਾ ਨਹੀਂ ਕਰਦੇ। ਇਹ ਸਾਡੇ ਹਾਲਾਤ ਨੇ। ਆਪਾਂ ਹੋਰ ਵੀ ਅੱਗੇ ਗੱਲਾਂ ਕਰਾਂਗੇ, ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਇਹੋ ਜਿਹੀਆਂ ਹੋਰ ਜਿਹੜੀ ਵੀਡੀਓ ਹੈਗੀਆਂ ਨੇ ਅਸੀਂ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓ ਥੰਬਨੇਲ ਦੇ ਵਿੱਚ ਭਾਵੇਂ ਠੀਕ ਹੈ ਇੱਧਰ ਉੱਧਰ ਦੀਆਂ ਗੱਲਾਂ ਹੋ ਸਕਦੀਆਂ ਨੇ, ਪਰ ਜਿਹੜਾ ਵੀਡੀਓ ਦਾ ਵਿਚਲਾ ਕੰਟੈਂਟ ਹੋਊਗਾ ਉਹ ਕੰਟੈਂਟ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ, ਆਉਣ ਵਾਲੇ ਜਿਹੜਾ ਸਮਾਜ ਹੈ ਇਹਦੇ ਲਈ ਹੀ ਹੋਊਗਾ, ਚੰਗੀਆਂ ਗੱਲਾਂ ਹੋਣਗੀਆਂ। ਸੋ ਸਭ ਤੋਂ ਪਹਿਲਾਂ ਜਿਹੜੇ ਦੋਸਤ ਆਏ ਨੇ ਉਹ ਸਬਸਕ੍ਰਾਈਬ ਕਰ ਲੈਣ। ਵੀਡੀਓ ਛੋਟੀ ਨਹੀਂ, ਸਿਰਫ 2-3 ਮਿੰਟ ਦੀ ਵੀਡੀਓ ਹੈ। ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਸ਼ੁਕਰੀਆ ਜਿਨ੍ਹਾਂ ਨੇ ਥੱਲੇ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦੱਬਿਆ। ਦੇਖੋ ਕਿ ਆਪਾਂ ਕਹਿੰਦੇ ਆ ਕਿ ਸਾਡੇ ਇੱਥੇ ਕੋਈ ਬਦਲਾਅ ਨਹੀਂ ਹੁਣ ਤੱਕ ਆਇਆ ਹੈਗਾ, ਸਾਨੂੰ ਹੁਣ ਤੱਕ ਸਿਆਸਤਦਾਨ ਹੀ ਲੁੱਟ ਕੇ ਖਾ ਗਏ, ਇਹ ਗੱਲ ਅਸੀਂ ਕਹਿੰਦੇ ਆ। ਯਾਨੀ ਕਿ ਅਸੀਂ ਆਪਣੀਆਂ ਗਲਤੀਆਂ ਕਲੇਮ ਨਹੀਂ ਕਰਦੇ, ਅਸੀਂ ਸਾਰੇ ਦਾ ਸਾਰਾ ਜਿਹੜਾ ਟੋਰਾ, ਉਹ ਟੋਰਾ ਅਸੀਂ ਸਿਆਸਤਦਾਨਾਂ ਤੇ ਝਾੜ ਦਿੰਦੇ ਹਾਂ। ਇਸ ਗੱਲ ਤੋਂ ਤਾਂ ਭੱਜਿਆ ਨਹੀਂ ਜਾ ਸਕਦਾ, ਇਸ ਗੱਲ ਤੋਂ ਤਾਂ ਮੁਨਕਰ ਨਹੀਂ ਹੋਇਆ ਜਾ ਸਕਦਾ। ਕਿ ਜਦੋਂ ਪਿੰਡ ਦੀਆਂ ਪੰਚਾਇਤੀ ਚੋਣ ਹੁੰਦੀ ਹੈ, ਕੀ ਪਿੰਡ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਦਾਰੂ ਦੀਆਂ ਬੋਤਲਾਂ ਪਿੱਛੇ ਵਿਕਦੇ ਨਹੀਂ? ਕੀ ਅਸੀਂ ਪਿੰਡ ਦੀਆਂ ਪੰਚਾਇਤੀ ਚੋਣ, ਬੇਸ਼ੱਕ ਸਾਰੀ ਚੋਣਾਂ ਦੇ ਵਿੱਚ ਵਿਕਦੇ ਹਾਂ, ਪਰ ਆਪਾਂ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹਾਂ, ਕਿ ਪਿੰਡ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਪੈਸੇ ਨਹੀਂ ਲੈਂਦੇ ਹੈਗੇ? ਕੀ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਕਹੇ ਤੋਂ, ਕੀ ਆਪਾਂ ਆਪਣੇ ਦੋਸਤਾਂ ਮਿੱਤਰਾਂ ਦੇ ਕਹੇ ਤੋਂ, ਕੀ ਆਪਾਂ ਆਪਣੇ ਲੋਕਾਂ ਨੂੰ ਵੋਟ ਨਹੀਂ ਪਾਉਂਦੇ ਹੈਗੇ? ਕੀ ਕਦੇ ਆਪਾਂ ਨੇ ਕੋਈ ਕੰਮ ਦੇਖ ਕੇ ਕਿ ਕਿਹੜਾ ਬੰਦਾ ਕੰਮ ਕਰਨ ਵਾਲਾ, ਕਿਹੜਾ ਬੰਦਾ ਰਾਜਨੀਤੀ ਕਰਨ ਵਾਲਾ, ਇਹ ਚੀਜ਼ ਦੇਖ ਕੇ ਆਪਾਂ ਨੇ ਕਦੇ ਵੋਟ ਪਾਈ ਹੈ? ਕਦੇ ਪੰਚ ਸਰਪੰਚ ਜਿਹੜਾ ਵੋਟ ਪਿੰਡ ਦੀ ਇਲੈਕਸ਼ਨ ਲੜਦਾ, ਉਹਨੂੰ ਕਦੇ ਪੁੱਛਿਆ ਕਿ ਤੂੰ ਸਾਡੇ ਪਿੰਡ ਦੇ ਲਈ ਕਰੇਗਾ ਕੀ? ਸਾਡੀ ਪਿੰਡ ਦੀਆਂ, ਬੇਸ਼ੱਕ ਆਪਾਂ ਕਹਿੰਦੇ ਹਾਂ ਕਿ ਬਥੇਰੇ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਦੇਸ਼ ਨੂੰ ਅੰਗਰੇਜ਼ਾਂ ਤੋਂ, ਭਾਰਤ ਦੇਸ਼ ਨੂੰ ਸਾਡੇ ਨੂੰ, ਪਰ ਅੱਜ ਤੱਕ ਅਸੀਂ ਗਲੀਆਂ ਨਾਲੀਆਂ ਤੇ ਖੜ੍ਹੇ ਹਾਂ। ਗਲੀਆਂ ਨਾਲੀਆਂ ਤੇ ਇਸ ਕਰਕੇ ਖੜ੍ਹੇ ਹਾਂ ਕਿ ਗਲੀਆਂ ਨਾਲੀਆਂ ਬਣੀਆਂ ਹੀ ਨਹੀਂ ਹੈ। ਤੁਸੀਂ ਪਿੰਡਾਂ ਤੇ ਜਾ ਕੇ ਹਾਲਾਤ ਤਾਂ ਦੇਖ ਲਓ ਕੀ ਨੇ। ਕੀ ਕਦੇ ਪੁੱਛਿਆ ਕਿਸੇ ਇਲੈਕਸ਼ਨ ਲੜਨ ਵਾਲੇ ਬੰਦੇ ਤੋਂ ਕਿ ਅਸੀਂ ਤੁਹਾਨੂੰ ਕਿਉਂ ਵੋਟ ਪਾਈਏ, ਜੇ ਤੈਨੂੰ ਅਸੀਂ ਵੋਟ ਪਾਉਂਦੇ ਹਾਂ ਤੂੰ ਸਾਡੇ ਲਈ ਕਰੇਂਗਾ ਕੀ? ਇਹ ਗੱਲਾਂ ਕਦੇ ਆਪਾਂ ਨੇ ਕੀਤੀਆਂ? ਇਹ ਗੱਲਾਂ ਆਪਾਂ ਨੇ ਬਿਲਕੁਲ ਨਹੀਂ ਕੀਤੀਆਂ। ਕਿਉਂ ਨਹੀਂ ਕੀਤੀਆਂ? ਇਸ ਕਰਕੇ ਨਹੀਂ ਕੀਤੀਆਂ ਕਿ ਅਸੀਂ ਵੀ ਅੰਦਰੋਂ ਬੇਈਮਾਨ ਆ, ਅਸੀਂ ਵੀ ਬੇਈਮਾਨ ਲੋਕ ਹੈ। ਅਸੀਂ ਬੇਈਮਾਨ ਇਸ ਕਰਕੇ ਹਾਂ ਕਿਉਂ ਅਸੀਂ ਵੀ ਚੰਗੀ ਚੀਜ਼ ਦੇਖ ਕੇ ਕਦੇ ਵੋਟ ਨਹੀਂ ਪਾਈ।
ਅਸੀਂ ਸਿਰਫ ਜਾਂ ਤਾਂ ਲਾਰਿਆਂ ਨੂੰ ਵੋਟ ਪਾਈ ਹੈ, ਝੂਠੇ ਵਾਅਦਿਆਂ ਨੂੰ ਵੋਟ ਪਾਈ ਹੈ, ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਦੇ ਲਈ ਵੋਟ ਪਾਈ ਹੈ, ਅਸੀਂ ਦਾਰੂ ਪੀ ਕੇ ਵੋਟ ਪਾਈ ਹੈ, ਦਾਰੂ ਦੀ ਬੋਤਲ ਹੱਥ ਦੇ ਵਿੱਚ ਫੜ ਕੇ ਵੋਟ ਪਾਈ ਹੈ, ਅਸੀਂ ਪੈਸੇ ਲੈ ਕੇ ਵੋਟ ਪਾਈ ਹੈ, ਅਸੀਂ ਕਿਸੇ ਤੋਂ ਅਹਿਸਾਨ ਕਰਾ ਕੇ ਕੰਮ ਦਾ ਫਿਰ ਵੋਟ ਪਾਈ ਹੈ। ਜਦੋਂ ਚੰਗੇ ਕੰਮ ਦੇ ਲਈ ਆਪਾਂ ਨੇ ਵੋਟ ਪਾਈ ਨਹੀਂ ਹੈ ਤਾਂ ਚੰਗਾ ਕੰਮ ਹੋਊਗਾ ਕਿਵੇਂ? ਸੋਚਿਓ ਜ਼ਰੂਰ।